ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਸੌਂਫ, ਅਜਵੈਣ, ਕਲੌਂਜੀ ਤੇ ਅਲਸੀ ਚਾਰ ਚੀਜ਼ਾਂ ਬਾਰੇ ਜਿਹੜੀ ਗੱਲਬਾਤ ਕਰਾਂਗੇ, ਲਾਉਣ ਦੇ ਸਮੇਂ ਬਾਰੇ ਗੱਲ ਕਰਾਂਗੇ। ਵੈਸੇ ਤਾਂ ਪਹਿਲਾਂ ਵੀ ਆਪਾਂ ਕਾਫੀ ਵਾਰ ਦੱਸ ਚੁੱਕੇ ਹਾਂ ਕਿ ਜਿਹੜਾ ਅਲਸੀ ਹੈਗੀ ਆ, ਸੌਂਫ ਹੈਗੀ ਆ, ਅਜਵੈਣ ਤੇ ਜਿਹੜੇ ਕਲੌਂਜੀ, ਇਹ ਚਾਰ ਚੀਜ਼ਾਂ ਨੂੰ ਜਿਹੜਾ ਆਪਾਂ ਅਕਤੂਬਰ ਦੇ ਅੱਧ ਤੋਂ ਬਾਅਦ ਲਾ ਸਕਦੇ ਹਾਂ। ਇਸ ਵਾਰੀ ਥੋੜ੍ਹਾ ਜਿਹਾ ਤਾਪਮਾਨ ਜਿਹੜਾ ਜ਼ਿਆਦਾ ਰਿਹਾ ਹੈਗਾ, ਉਹਦੇ ਕਰਕੇ ਜਿਹੜੀ ਇਹਦੀ ਲਵਾਈ ਆਪਾਂ ਲੇਟ ਲੈ ਕੇ ਗਏ ਆਂਗੇ। ਲਗਭਗ ਪੱਚੀ ਅਕਤੂਬਰ ਦੇ ਕਰੀਬ ਜਿਹੜੀ ਹੁਣ ਤਰੀਕ ਹੋ ਚੁੱਕੀ ਹੈਗੀ ਤੇ ਆਪਾਂ ਇਹਨੂੰ ਜਿਹੜਾ ਆਹ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੁਣ ਲਾਵਾਂਗੇ। ਉਹਦੇ 'ਚ ਕੀ ਕਰਨਾ, ਆਪਾਂ ਮੋਟੀਆਂ ਵੱਟਾਂ ਬਣਾਉਣੀਆਂ ਨੇ ਜਾਂ ਬੈੱਡ ਬਣਾਉਣੇ ਨੇਗੇ, ਦੋ ਦੋ ਉਰੇ ਉਹਨਾਂ 'ਤੇ ਆਪਾਂ ਲਾਉਣੇ ਹੈਗੇ। ਬੈੱਡ ਤੁਹਾਡਾ ਘੱਟੋ ਘੱਟ ਜਿਹੜਾ ਅੱਠ ਤੋਂ ਲੈ ਕੇ ਦਸ ਇੰਚ ਤੱਕ ਉੱਚਾ ਹੋਣਾ ਚਾਹੀਦਾ ਗਾ। ਉਸ ਤੋਂ ਇਲਾਵਾ ਢਾਈ ਫੁੱਟ ਚੌੜਾ ਹੋਣਾ ਚਾਹੀਦਾ। ਢਾਈ ਫੁੱਟ ਦੇ ਬੈੱਡ ਦੇ ਉੱਪਰ ਤੁਸੀਂ ਦੋ ਓਰੇ ਜਿਹੜੇ ਕੱਢਣੇ ਹੈਗੇ। ਉਹਦੇ 'ਚ ਤੁਸੀਂ ਮੰਨ ਲਓ ਵੀ ਚਾਰ ਚਾਰ ਪੰਜ ਪੰਜ ਇੰਚ ਬੈੱਡ ਦੀ ਕੰਨੀ ਤੋਂ ਅੰਦਰਲੇ ਪਾਸੇ ਜਿਹੜਾ ਓਰਾ ਲਾਉਣਾ ਗਾ, ਵਿਚਾਲੇ ਜਿਹੜਾ ਤੁਸੀਂ ਫੁੱਟ ਤੋਂ ਲੈ ਕੇ ਸਵਾ ਫੁੱਟ ਤੱਕ ਜਗ੍ਹਾ ਛੱਡਣੀ ਹੈਗੀ। ਇਸ ਤਰ੍ਹਾਂ ਕਰਕੇ ਜੇ ਤੁਸੀਂ ਬੀਜੋਗੇ ਤਾਂ ਉਹਦੇ 'ਚ ਜਿਹੜੇ ਨਦੀਨਾਂ ਦੀ ਸਮੱਸਿਆ ਘੱਟ ਆਉਂਦੀ ਹੈਗੀ, ਬੂਟਿਆਂ ਦਾ ਵਾਧਾ ਸਹੀ ਹੁੰਦਾ, ਕਿਉਂਕਿ ਮਿੱਟੀ ਜਿਹੜੀ ਇਕੱਠੀ ਹੋ ਜਾਂਦੀ ਹੈ, ਨਾਲ ਹੀ ਜਿੰਨੇ ਵੀ ਖੁਰਾਕੀ ਤੱਤ ਮਿੱਟੀ ਦੇ ਵਿੱਚ ਹੈਗੇ ਉਹ ਬੈੱਡ ਦੇ ਵਿੱਚ ਇਕੱਠੇ ਹੋ ਜਾਂਦੇ ਆ ਤੇ ਭਲਾਈ ਰਹਿੰਦੀ ਹੈਗੀ। ਉਹਦੇ ਨਾਲ ਬੂਟਿਆਂ ਦੀਆਂ ਜੜ੍ਹਾਂ ਦਾ ਵਧੀਆ ਵਾਧਾ ਹੋਣ ਦੇ ਨਾਲ ਜਿਹੜਾ ਆਪਾਂ ਨੂੰ ਚੰਗਾ ਜਿਹੜਾ ਝਾੜ ਸੌਂਫ, ਅਜਵਾਇਣ ਤੇ ਜਿਹੜਾ ਕਲੌਂਜੀ, ਅਲਸੀ ਇਹਨਾਂ ਵਿੱਚੋਂ ਆਪਾਂ ਨੂੰ ਮਿਲ ਜਾਂਦਾ ਹੈਗਾ। ਸੋ ਇਹ ਤਾਂ ਲਾਉਣ ਬਾਰੇ ਸੀਗੀ ਗੱਲਬਾਤ। ਜੇ ਤੁਸੀਂ ਸਮਤਲ ਜਗ੍ਹਾ ਦੇ ਵਿੱਚ ਨਾ ਬੀਜਣਾ ਗਾ ਤਾਂ ਤੁਸੀਂ ਕਰਨਾ ਕੀ ਹੈਗਾ, ਜਿਹੜਾ ਤੁਹਾਡਾ ਵਾਹਣ ਬੱਤਰ ਕੰਡੀਸ਼ਨ ਦੇ ਵਿੱਚ ਹੋਣਾ ਚਾਹੀਦਾ ਹੈਗਾ। ਬੱਤਰ ਕੰਡੀਸ਼ਨ ਦੇ ਵਿੱਚ ਤੁਸੀਂ ਵਾਹਣ ਨੂੰ ਦੋ ਤਿੰਨ ਵਾਰੀ ਵਧੀਆ ਤਰੀਕੇ ਨਾਲ ਵਾਹ ਕੇ, ਸੁਹਾ ਕੇ ਤੇ ਉਦੋਂ ਬਾਅਦ ਜਿਹੜੀ ਓਰੇ ਦੀ ਤੁਸੀਂ ਬੀਜ ਸਕਦੇ ਹੋਗੇ। ਜੇਕਰ ਤੁਸੀਂ ਬੀਜ ਕੇ ਪਾਣੀ ਲਾਉਣੇ ਹੋਗੇ ਸਮਤਲ ਜਗ੍ਹਾ ਦੇ ਵਿੱਚ ਤਾਂ ਜਿਹੜਾ ਮਿੱਟੀ ਟਾਈਟ ਹੋਣ ਦੇ ਨਾਲ ਜਰਮੀਨੇਸ਼ਨ ਨਹੀਂ ਹੁੰਦੀਗੀ। ਸੋ ਬੱਤਰ ਕੰਡੀਸ਼ਨ ਦੇ ਵਿੱਚ ਬੀਜਣਾ ਤੁਸੀਂ ਸਮਤਲ 'ਚ ਜਾ ਸਕਦੇ ਹੋਗੇ। ਉਹਦੇ 'ਚ ਕੀ ਕਰਨਾ ਕਿ ਜਿਵੇਂ ਆਪਾਂ ਮੰਨ ਲਓ ਸਮਤਲ ਦੇ ਵਿੱਚ ਬੀਜਤੀਆਂ ਇਹ ਚੀਜ਼ਾਂ, ਤਾਂ ਹੌਲੀ ਹੌਲੀ ਗਡਾਈ ਕਰਕੇ ਨਾਲ ਮਿੱਟੀ ਮੋੜਦੇ ਜਾਣਾ ਗਾ, ਉਹ ਤਰੀਕਾ ਵੀ ਸਹੀ ਹੈ। ਤੇ ਦੂਜਾ ਪਹਿਲਾਂ ਹੀ ਬੈੱਡਾਂ ਦੇ ਉੱਤੇ ਜੇ ਤੁਸੀਂ ਲਾ ਦੋਗੇ ਤਾਂ ਉਹ ਵੀ ਤਰੀਕਾ ਜਿਹੜਾ ਸਹੀ ਹੈਗਾ। ਦੋਨੇ ਤਰੀਕਿਆਂ ਨਾਲ ਜਿਹੜੀ ਬਿਜਾਈ ਕੀਤੀ ਜਾ ਸਕਦੀ ਹੈ। ਦੋਨਾਂ ਦੇ ਉੱਪਰ ਆਪਾਂ ਟਰਾਇਲ ਕੀਤੇ ਆ, ਦੋਨਾਂ ਦੇ ਵਿੱਚ ਹੀ ਸਫਲ ਜਿਹੜੇ ਨਤੀਜੇ ਆਪਾਂ ਨੂੰ ਮਿਲੇ ਹੈਗੇ। ਬਾਕੀ ਬੀਜ ਦੀ ਗੱਲ ਹੈਗੀ, ਸੌਂਫ ਦੇ ਬੀਜ ਕਈ ਵਾਰ ਆਪਾਂ ਨੂੰ ਇਹ ਹੁੰਦਾ ਬਾਜ਼ਾਰ ਚੋਂ ਲੈ ਕੇ ਬੀਜ ਦਈਏ ਤਾਂ ਉਹਦੀ ਜਰਮੀਨੇਸ਼ਨ ਹੋ ਵੀ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ, ਫਿਫਟੀ ਫਿਫਟੀ ਚਾਂਸ ਉਹਦੇ 'ਚ ਹੁੰਦੇ ਆ। ਕਈ ਵਾਰੀ ਹਰੀ ਵੱਢੀ ਹੁੰਦੀ ਹੈ ਸੌਂਫ ਤੇ ਹਰੀ ਵੱਢਣ ਕਰਕੇ ਜਿਹੜੀ ਸੌਂਫ ਦੀ ਜਿਹੜੀ ਉੱਗਰਨ ਦੀ ਸ਼ਕਤੀ ਨਹੀਂ ਹੁੰਦੀ ਉਹਦੇ 'ਚ। ਸੋ ਜਿਹੜੀ ਪੂਰੀ ਪਕਾਵੀਂ ਸੌਂਫ ਵੱਢੀ ਹੁੰਦੀ ਹੈਗੀ ਉਹਦੀ ਉੱਗਰਨ ਦੀ ਸ਼ਕਤੀ ਹੁੰਦੀ ਹੈਗੀ। ਪਕਾਵੀਂ ਸੌਂਫ ਵਾਲਾ ਬੀਜ ਤੁਸੀਂ ਬੀਜ ਸਕਦੇ ਹੋ। ਅਜਵਾਇਣ ਦੇ ਵਿੱਚ ਵੀ ਉਹੀ ਚੀਜ਼ ਲਾਗੂ ਹੁੰਦੀ ਹੈਗੀ। ਦੂਜੀ ਕਲੌਂਜੀ ਤੁਸੀਂ ਆਮ ਜਿਹੜੀ ਦੁਕਾਨ ਤੋਂ ਖਰੀਦ ਕੇ ਬੀਜ ਸਕਦੇ ਹੋ, ਅਲਸੀ ਵੀ ਜਿਹੜੀ ਆਮ ਬੀਜ ਸਕਦੇ ਹੋਗੇ। ਉਹ ਦੋਨੇ ਚੀਜ਼ਾਂ ਤੁਹਾਡੀਆਂ ਹਰੀਆਂ ਹੋ ਜਾਂਦੀਆਂ, ਪਰ ਅਲਸੀ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਦਿੱਤੀਆਂ ਗਈਆਂ ਵੈਰਾਈਟੀਆਂ ਬੀਜੋਗੇ ਤਾਂ ਜਿਹੜੇ ਨਤੀਜੇ ਤੁਹਾਨੂੰ ਕਾਫੀ ਵਧੀਆ ਉਹਦੇ ਵਿੱਚ ਮਿਲਦੇ ਨੇਗੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਕਾਸ਼ਤ ਕਰ ਸਕਦੇ ਹੋਗੇ। ਲਗਭਗ ਚਾਰ ਤੋਂ ਲੈ ਕੇ ਛੇ ਮਹੀਨਿਆਂ ਦੀਆਂ ਇਹ ਫਸਲਾਂ ਹੈਗੀਆਂ ਗੀਆਂ, ਆਪਦੇ ਘਰ ਜੋਗੀਆਂ ਵਰਤੋਂ ਜੋਗੀਆਂ ਲਾ ਸਕਦੇ ਹੋ। ਮਾਰਕੀਟਿੰਗ ਵੱਲ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਜ਼ਿਆਦਾ ਏਰੀਆ ਦਾ ਲਾ ਸਕਦੇ ਹੋ, ਪਰ ਜਿਹੜਾ ਕੱਟਣ ਵੱਢਣ ਦੀ ਜਿਹੜੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ। ਬਾਕੀ ਸਮੇਂ ਤੋਂ ਸਮੇਂ ਜਿਹੜਾ ਪਾਣੀ ਦੀ ਜ਼ਰੂਰਤ ਇਹਨਾਂ ਫਸਲਾਂ ਨੂੰ ਰਹਿੰਦੀ ਹੈਗੀ। ਜੇ ਤੁਸੀਂ ਮੰਨ ਲਓ ਵੀ ਜ਼ਿਆਦਾ ਠੰਡ ਪੈਂਦੀ ਆ ਤੇ ਵਾਹਣ ਦੇ ਵਿੱਚ ਗਿੱਲ ਹੈਗੀ ਆ, ਉਹ ਗਿੱਲ ਹੋਣ ਦੇ ਬਾਵਜੂਦ ਵੀ ਤੁਸੀਂ ਜਿਹੜਾ ਵੱਟਾਂ ਦੇ ਵਿੱਚ ਪਾਣੀ ਫੇਰ ਦੇਣਾ ਗਾ। ਬਾਕੀ ਸਮੇਂ ਤੋਂ ਸਮੇਂ ਜਿਹੜੀ ਜਿਹੜੀ ਚੀਜ਼ ਬਾਰੇ ਜਿਹੜੀ ਜਾਣਕਾਰੀ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਿਜਾਈ ਵੇਲੇ ਇੱਕ ਕੰਮ ਤੁਸੀਂ ਹੋਰ ਕਰ ਸਕਦੇ ਹੋ, ਰੂੜੀ ਦਾ ਵਧੀਆ ਗਲਿਆ ਸੜਿਆ ਰੇਹ ਜਿਹੜਾ ਉਹ ਵਹਾਈ ਤੋਂ ਪਹਿਲਾਂ ਤੁਸੀਂ ਖੇਤ ਦੇ ਵਿੱਚ ਪਾ ਸਕਦੇ ਹੋਗੇ। ਦੂਜਾ ਜਿਹੜਾ ਵਰਮੀ ਕੰਪੋਸਟ ਬੈੱਡਾਂ ਦੇ ਵਿੱਚ ਸਿੱਟ ਕੇ ਤੁਸੀਂ ਬੈੱਡ ਬਣਾ ਸਕਦੇ ਹੋਗੇ। ਇਹ ਦੋਨੇ ਕੰਮ ਕਰਨ ਦੇ ਨਾਲ ਬੂਟੇ ਨੂੰ ਪਹਿਲੀਆਂ ਦੇ ਵਿੱਚ ਹੀ ਜਿਹੜੀ ਤਾਕਤ ਮਿਲ ਜਾਂਦੀ ਹੈ ਤੇ ਚੰਗੀ ਗਰੋਥ ਜਿਹੜੀ ਹੁੰਦੀ ਰਹਿੰਦੀ ਹੈਗੀ। ਬਾਕੀ ਘੋਲ ਇਹਦੇ 'ਚ ਤਿੰਨ ਚਾਰ ਤੁਸੀਂ ਪਹਿਲਾਂ ਤੋਂ ਹੀ ਤਿਆਰ ਕਰ ਲੈਣੇ ਆ ਬਿਜਾਈ ਦੇ ਨਾਲ ਹੀ, ਜਿਹਦੇ 'ਚ ਤੁਸੀਂ ਵੀਹ ਕੁ ਦਿਨਾਂ ਬਾਅਦ ਪਾਥੀਆਂ ਦਾ ਪਾਣੀ ਛਿੜਕਣਾ ਗਾ, ਖਲ ਦਾ ਪਾਣੀ ਛਿੜਕਣਾ ਗਾ ਤੇ ਇੱਕ ਕਹਿ ਲਈਏ ਬੀਡ ਸੀ ਵੀਡ ਐਕਸਟ੍ਰੈਕਟ ਦੇ ਨਾਂ ਤੋਂ ਸਾਗਰਿਕਾ ਆਉਂਦੀ ਹੈ। ਜੇਕਰ ਤੁਸੀਂ ਥੋੜ੍ਹਾ ਬਹੁਤਾ ਬਜ਼ਾਰੀ ਚੀਜ਼ਾਂ ਵਰਤਦੇ ਹੋ ਤਾਂ ਉਹ ਪਾ ਸਕਦੇ ਹੋ, ਕੈਮੀਕਲ ਰਹਿਤ ਚੀਜ਼ ਹੁੰਦੀ ਹੈ, ਉਹਦੇ ਨਾਲ ਵੀ ਜਿਹੜਾ ਵਾਧਾ ਕਾਫੀ ਵਧੀਆ ਹੁੰਦਾ ਗਾ। ਰੂੜੀ ਦਾ ਰੇਹ ਕਾਫੀ ਕੰਮ ਕਰਦਾ। ਗੰਡੋਇਆਂ ਦੀ ਖਾਦ ਤੁਸੀਂ ਪੱਚੀ ਪੱਚੀ ਤੀਹ ਤੀਹ ਦਿਨਾਂ ਦੇ ਵਕਫੇ ਤੋਂ ਸਿੱਟ ਕੇ ਜਿਹੜੀ ਮਿੱਟੀ ਬੂਟਿਆਂ ਦੇ ਨਾਲ ਮੋੜ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਫਸਲ ਦਾ ਤੁਹਾਡੀ ਦਾ ਵਧੀਆ ਵਾਧਾ ਹੋਵੇਗਾ। ਬਾਕੀ ਜਿਹੜੇ ਸਮੇਂ ਤੋਂ ਸਮੇਂ ਇਹਦੇ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।